ਕੀ ਕਦੇ ਸੋਚਿਆ ਵੀ ਇੱਕ ਐਸਾ ਰਾਜ ਵੀ ਆਇਆ ਸੀ ਵੀ ਜਦੋਂ ਜਿਹਦੇ ਰਾਜ ਦੇ ਵਿੱਚ ਭੀਖ ਮੰਗਣ ਦੇ ਉੱਤੇ ਮਨਾਹੀ ਸੀ? ਸੋਚੋ ਭਲਾ ਕੌਣ? ਤੁਹਾਡੇ ਦਿਮਾਗ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਵੀ ਰਾਜ ਆ ਰਿਹਾ ਹੋਊਗਾ, ਪਰ ਹਾਂ, ਇਸ ਤੋਂ ਪਹਿਲਾਂ ਵੀ ਇੱਕ ਐਸਾ ਰਾਜ ਆਇਆ ਸੀ ਜਿੱਥੇ ਭੀਖ ਮੰਗਣ ਦੇ ਉੱਤੇ ਸਖਤ ਪਾਬੰਦੀ ਸੀ। ਉਹ ਸੀਗਾ ਗਿਆਸੁਦੀਨ ਤੁਗ਼ਲਕ ਦਾ ਵੇਲਾ। ਉਹ ਬੰਦੇ ਨੇ ਭੀਖ ਮੰਗਣ ਉੱਤੇ ਸਖਤੀ ਦੇ ਨਾਲ ਪਾਬੰਦੀ ਲਾਈ ਹੋਈ ਸੀ। ਉਹਨੇ ਇੱਕ ਅਹਿਮ ਮੰਤਰਾਲਾ ਬਣਾਤਾ ਸੀਗਾ, ਇੱਕ ਵਿਭਾਗ ਬਣਾਤਾ ਸੀ, ਜੇ ਕਿਸੇ ਨੂੰ ਲੋੜ ਆ ਇੱਥੋਂ ਆ ਕੇ ਲੈ ਜਾਓ, ਕਿਸੇ ਨੇ ਸੜਕ ਤੇ ਖੜ ਕੇ, ਰਾਹ ਤੇ ਖੜ ਕੇ ਭੀਖ ਨਹੀਂ ਮੰਗਣੀ। ਇਹ ਉਹਦੇ ਰਾਜ ਦੇ ਵਿੱਚ ਸੀਗਾ। ਅੱਜ ਵੀ ਆਪਾਂ ਇਹਦੇ ਬਾਰੇ ਖਾਸ ਗੱਲਬਾਤ ਕਰਾਂਗੇ। ਭੀਖ ਮੰਗਣ ਤੇ ਰੋਕ ਤਾਂ ਹੁਣ ਦੇ ਵੀ ਬੰਦੇ ਲਾਉਂਦੇ ਆ, ਪਰ ਉਹ ਲੱਗੀ ਨਹੀਂ। ਲੁਧਿਆਣੇ ਜਾਂ ਕਿਤੇ ਵੱਡੇ ਸ਼ਹਿਰਾਂ 'ਚ ਦੇਖੋਗੇ ਬੱਸ ਸਟੈਂਡਸ ਤੇ, ਉੱਥੇ ਵੀ ਖੜੇ ਤੁਹਾਨੂੰ ਭਿਖਾਰੀ ਮਿਲ ਜਾਣਗੇ। ਲੋਕਤੰਤਰ ਦਾ ਜ਼ਮਾਨਾ ਹੋਵੇ, ਇੰਨੀ ਤਕਨੀਕ ਆ ਗਈ ਹੋਵੇ, ਇੰਨੇ ਆਪਦੇ ਆਪ ਨੂੰ ਵਿਕਸਿਤ ਆਖਿਆ ਜਾਂਦਾ ਹੋਵੇ, ਇੰਨੀ ਕਹਿ ਸਕਦੇ ਹਾਂ ਕਿ ਵੱਡੀਆਂ ਵੱਡੀਆਂ ਗੱਲਾਂ ਹੁੰਦੀਆਂ, ਤੇ ਉੱਥੇ ਭੀਖ ਮੰਗਣੋਂ ਹਜੇ ਵੀ ਲੋਕ ਨਹੀਂ ਹਟੇ। ਪਰ ਇੱਕ ਵੇਲਾ ਐਸਾ ਸੀ ਜਦੋਂ ਭੀਖ ਮੰਗਣ ਦੇ ਉੱਤੇ ਸਖਤ ਮਨਾਹੀ ਸੀ। ਵੇਲਾ ਸੀਗਾ ਗਿਆਸੁਦੀਨ ਤੁਗ਼ਲਕ ਦਾ। ਗਿਆਸੁਦੀਨ ਤੁਗ਼ਲਕ ਦੇ ਪਿਛੋਕੜ ਦੀ ਮੈਂ ਥੋੜ੍ਹੀ ਜਿਹੀ ਗੱਲ ਦੱਸ ਦਿਆਂ ਵੀ ਇਹ ਇੱਕ ਨਾ ਸਿੰਧ ਵਾਲੇ ਪਾਸੇ ਕਿਸੇ ਅਮੀਰ ਦੇ ਘੋੜੇ ਚਰਾਇਆ ਕਰਦਾ ਸੀਗਾ। ਇੱਕ ਘੋੜੇ ਚਰਾਉਣ ਵਾਲੇ ਦੀ, ਇੱਕ ਬਾਗੀ ਦੀ ਜਾਂ ਮੱਝਾਂ ਗਾਵਾਂ ਚਰਾਉਣ ਵਾਲੇ ਦੀ ਕਿੰਨੀ ਕੁ ਹਿੰਮਤ ਹੋ ਸਕਦੀ ਆ ਵੀ ਉਹ Delhi ਦੇ ਤਖਤ ਉੱਤੇ ਬੈਠਿਆ ਸੀਗਾ। ਤੁਗ਼ਲਕ ਵੰਸ਼ ਨੂੰ ਦੁਨੀਆ ਦੇ ਸ਼ਾਇਦ ਕਹਿ ਸਕਦੇ ਹਾਂ ਕਿ ਉਸ ਜ਼ਮਾਨੇ ਦੇ ਜੋ ਰਾਜ ਭਾਗ ਚੱਲਦੇ ਸੀ ਉਹਨਾਂ ਦੇ ਵਿੱਚ ਇੱਕ ਪ੍ਰਮੁੱਖ ਮਹੱਤਤਾ ਪ੍ਰਾਪਤ ਆ। ਹਿੰਦੁਸਤਾਨ ਦੇ ਉੱਤੇ ਪੰਜਾਂ ਛੇਆਂ ਦਾ ਵੰਸ਼ਾਂ ਨੇ ਰਾਜ ਕੀਤਾ ਤੇ ਉਹਨਾਂ ਵਿੱਚੋਂ ਤੁਗ਼ਲਕ ਵੰਸ਼ ਨੂੰ ਬਹੁਤ ਮਹੱਤਵਪੂਰਨ ਮੰਨਿਆ ਗਿਆ ਵਾ, ਤੇ ਇਹ Delhi ਦੇ ਤਖਤ ਉੱਤੇ ਬੈਠਿਆ ਸੀਗਾ। ਇਹ ਹੌਲੀ ਹੌਲੀ ਕਰ ਪਹਿਲਾਂ ਅਲਾਉਦੀਨ ਖਿਲਜੀ ਦਾ ਵੇਲਾ ਸੀ, ਤਾਂ ਉਹਨਾਂ ਜ਼ਮਾਨਿਆਂ ਦੇ ਵਿੱਚ ਜਿਹੜਾ ਸੀਗਾ ਗਿਆਸੁਦੀਨ ਤੁਗ਼ਲਕ, ਇਹ ਘੋੜੇ ਚਰਾਉਂਦਾ ਸੀ ਤੇ ਘੋੜੇ ਚਰਾਉਂਦਾ ਚਰਾਉਂਦਾ ਹੀ ਅਲਾਉਦੀਨ ਖਿਲਜੀ ਦੇ ਭਰਾ ਅਲੱਗ ਖਾਂ ਦੀ ਨਿਗਾਹ 'ਚ ਆ ਗਿਆ। ਉਹਦੀ ਨਿਗਾਹ ਦੇ ਵਿੱਚ ਆਇਆ ਤਾਂ ਆਪਣੀ ਵਫਾਦਾਰੀ ਇਮਾਨਦਾਰੀ ਦੇ ਕਰਕੇ ਇਹ ਘੋੜਖਾਨੇ ਦਾ ਸਰਦਾਰ ਬਣ ਗਿਆ ਸੀ। ਹੌਲੀ ਹੌਲੀ ਇਹਨੇ ਆਪਦੀ ਜ਼ਿੰਦਗੀ ਦੇ ਵਿੱਚ 29 ਜੰਗਾਂ ਲੜੀਆਂ ਤੇ ਮੰਗੋਲਾਂ ਦੇ ਖਿਲਾਫ। ਮੰਗੋਲ ਬਹੁਤ ਖਤਰਨਾਕ ਸ਼ੈ ਸੀ, ਇਹਦੀ ਵੀ ਗੱਲ ਆਪਾਂ ਅਲੱਗਾ ਤੋਂ ਕਿਸੇ ਹੋਰ ਐਪੀਸੋਡ 'ਚ ਕਰਾਂਗੇ। ਉਹਨਾਂ ਦੇ ਖਿਲਾਫ 29 ਜੰਗਾਂ ਲੜੀਆਂ ਤੇ ਜਿੱਤੀਆਂ। ਫਿਰ ਆਖਰਕਾਰ ਖੁਸਰੋ ਖਾਨ ਨੂੰ ਹਰਾ ਕੇ 1320, 6 ਸਤੰਬਰ 1320 ਈਸਵੀ ਦੇ ਵਿੱਚ ਗਿਆਸੁਦੀਨ ਤੁਗ਼ਲਕ Delhi ਦੇ ਤਖਤ ਉੱਤੇ ਬੈਠ ਗਿਆ ਸੀਗਾ। ਜਦੋਂ ਇਹ Delhi ਦੇ ਤਖਤ ਉੱਤੇ ਬੈਠਿਆ, ਇਹਨੇ ਉਸ ਸਮੇਂ ਦੇ ਦਰਬਾਰੀਆਂ, ਅਮੀਰਾਂ, ਵਜ਼ੀਰਾਂ ਨੂੰ ਅਹਿਮ ਤੋਹਫੇ, ਵੱਡੇ ਵੱਡੇ ਤੋਹਫੇ ਦੇਣੇ ਸ਼ੁਰੂ ਕਰ ਦਿੱਤੇ ਤੇ ਆਪਣੇ ਰਾਜ ਭਾਗ ਦਾ ਆਰੰਭ ਕਰਤਾ। ਅਲਾਉਦੀਨ ਖਿਲਜੀ ਦੀ ਮੌਤ 1316 ਚ ਹੋਈ ਸੀ। 4 ਸਾਲ ਹੋਰ ਵੀ ਇੱਧਰ ਉੱਧਰ ਛੋਟੇ ਛੋਟੇ ਰਾਜ ਭਾਗ ਕੀਤੇ ਜੋ ਉਹਨਾਂ ਦੇ ਵੰਸ਼ਜਾਂ ਨੇ, ਪਰ ਉਹਨਾਂ ਸਾਰਿਆਂ ਦੀ ਇੰਨੀ ਮਹੱਤਤਾ ਨਹੀਂ ਰੱਖਦੇ, ਪਰ ਜਿੰਨੀ ਮਹੱਤਤਾ ਤੋਂ ਬਾਅਦ ਦੇ ਵਿੱਚ ਗਿਆਸੁਦੀਨ ਤੁਗ਼ਲਕ ਰੱਖਦਾ ਵਾ। ਇਹਦੇ ਰਾਜ ਦੇ ਵਿੱਚ ਹੀ ਭੀਖ ਮੰਗਣ ਦੇ ਉੱਤੇ ਪਾਬੰਦੀ ਲੱਗੀ ਸੀ। ਇਹਨੇ ਇੱਕ ਸਭ ਤੋਂ ਪਹਿਲਾਂ ਉਸ ਸਮੇਂ ਆਰਥਿਕ ਹਾਲਤ ਬਹੁਤ ਮਾੜੀ ਸੀ, ਬਹੁਤ ਕਮਜ਼ੋਰ ਆਰਥਿਕ ਹਾਲਤ ਹੋ ਚੁੱਕੀ ਸੀਗੀ, ਕਿਉਂਕਿ ਉਦੋਂ ਪਹਿਲਾਂ ਅਲਾਉਦੀਨ ਖਿਲਜੀ ਨੇ ਦੱਖਣ ਵਾਲੇ ਪਾਸੇ ਵੀ ਮੁਹਿੰਮਾਂ ਲੜੀਆਂ ਸੀਗੀਆਂ, ਜੰਗਾਂ ਲੜੀਆਂ ਸੀ, ਉਹਦੇ 'ਚ ਖਰਚਾ ਚੰਗਾ ਹੋ ਗਿਆ ਸੀ। ਪਰ ਉਸ ਤੋਂ ਬਾਅਦ ਫਿਰ ਇਹਨੇ ਆਪਦੀ ਸੂਝ-ਬੂਝ ਦੇ ਨਾਲ ਆਰਥਿਕ ਤੌਰ ਤੇ ਵੀ ਸੁਧਾਰ ਕੀਤੇ।
ਗਿਆਸੁਦੀਨ ਤੁਗ਼ਲਕ ਇੱਕ ਫੌਜੀ ਵੀ ਰਿਹਾ ਸੀ, ਇਹਨੇ ਵੱਡੀਆਂ ਜੰਗਾਂ ਲੜੀਆਂ ਸੀ। ਇਹਨੇ ਸਭ ਤੋਂ ਪਹਿਲਾਂ ਇਹ ਐਲਾਨ ਕੀਤਾ ਵੀ ਫੌਜ ਨੂੰ ਘੱਟੋ ਘੱਟ ਸਮੇਂ ਸਿਰ ਤਨਖਾਹ ਮਿਲਣੀ ਚਾਹੀਦੀ ਆ। ਇਹ ਆਪਦੀ ਤੇ ਘੋੜਿਆਂ ਦੇ ਇਹ ਹੁਲੀਏ ਬਣਾ ਕੇ ਰੱਖਣ, ਇਹ ਨਹੀਂਗਾ ਵੀ ਜਿੱਥੇ ਪਏ ਆ ਪਏ ਆ ਵੀ ਜੰਗ ਹੋਈ ਤਾਂ ਉਦੋਂ ਹੀ ਤਿਆਰ ਹੋਣਾ। ਨਹੀਂ, ਉਹ ਕਹਿੰਦਾ ਵੀ ਚੱਤੋ ਪੈਰ ਤਿਆਰ ਰਹਿਣਾ, ਤੁਸੀਂ ਵੀ ਤਿਆਰ ਰਹਿਣਾ ਤੇ ਆਪਦੇ ਘੋੜਿਆਂ ਨੂੰ ਵੀ ਤਿਆਰ ਰੱਖਣਾ। ਉਹਦਾ ਮਕਸਦ ਇਹ ਸੀ ਵੀ ਕਿਸੇ ਵੀ ਵੇਲੇ ਜੰਗ ਲੜੀ ਜਾਵੇ ਤਾਂ ਉਹ ਇਹ ਨਾ ਹੋਵੇ ਵੀ ਫੌਜੀ ਤਾਂ ਸੁਸਤ ਹੋਏ ਪਏ ਆ, ਘੋੜੇ ਤਾਂ ਊਈਂ ਬੇਲਗਾਮ ਜਿਹੇ ਹੋਏ ਪਏ ਆ। ਮਤਲਬ ਇਸ ਤਰੀਕੇ ਦੇ ਉਹਨੇ ਸੁਧਾਰ ਕਰਤੇ ਸੀ। ਤੇ ਦੂਜਾ ਕਿਸਾਨਾਂ ਬਾਰੇ ਉਹਨੇ ਵੱਡੀ ਗੱਲ ਇਹ ਆਖੀ ਸੀ ਵੀ ਇਹਨਾਂ ਤੇ ਇੰਨੀਆਂ ਪਾਬੰਦੀਆਂ ਨਾ ਲਾਈਆਂ ਜਾਣ ਕਿ ਇਹ ਖੇਤੀਬਾੜੀ ਕਰਨੀ ਉਹ ਛੱਡ ਜਾਣ, ਤੇ ਇਹਨਾਂ ਨੂੰ ਇੰਨਾ ਤੰਗ ਵੀ ਨਾ ਕਿ ਵੀ ਜੇ ਬੜਾ ਤੰਗ ਕਰਾਂਗੇ ਤਾਂ ਖੇਤੀ ਨਹੀਂ ਕਰਨਗੇ, ਕੋਈ ਹੋਰ ਧੰਦਾ ਅਪਣਾ ਲੈਣਗੇ। ਵੀ ਇਹਨਾਂ ਨੂੰ ਇੰਨੀ ਖੁੱਲ੍ਹ ਵੀ ਨਾ ਦਿੱਤੀ ਜਾਵੇ ਕਿ ਬਾਗੀ ਹੋ ਜਾਣ, ਕਿਉਂਕਿ ਕਿਸਾਨ ਬਹੁਤ ਵੱਡਾ ਰੋਲ ਰੱਖਦੇ ਹੁੰਦੇ ਸੀ ਉਹਨਾਂ ਜ਼ਮਾਨਿਆਂ 'ਚ, ਕਿਉਂਕਿ ਖੇਤੀਬਾੜੀ ਤੇ ਹੀ ਸਾਰਾ ਕੁਝ ਸੀ। ਆਖਰੀ ਲੋੜ ਤਾਂ ਭੋਜਨ ਹੀ ਹੋਣਾ ਨਾ, ਭੋਜਨ ਕੌਣ ਪੈਦਾ ਕਰਦਾ ਸੀ? ਕਿਸਾਨ ਪੈਦਾ ਕਰਦਾ ਸੀ। ਇਸ ਕਰਕੇ ਫਿਰ ਗਿਆਸੁਦੀਨ ਤੁਗ਼ਲਕ ਨੇ ਕੀ ਕੀਤਾ ਕਿ ਜਿਹੜੀਆਂ ਬੰਜਰ ਜ਼ਮੀਨਾਂ ਸੀ ਉੱਥੇ ਨਹਿਰਾਂ ਵੀ ਪਟਾਈਆਂ, ਪਾਣੀ ਦਾ ਪ੍ਰਬੰਧ ਕੀਤਾ, ਖੂਹ ਲਵਾਏ ਤੇ ਨਾਲ ਦੀ ਨਾਲ ਉਹਨੇ ਬਾਗ ਲਵਾਉਣੇ ਸ਼ੁਰੂ ਕੀਤੇ, ਜਿਹਦੇ ਨਾਲ ਆਰਥਿਕ ਹਾਲਤ ਜਿਹੜੇ ਦੇਸ਼ ਦੇ ਸੀ ਬਹੁਤ ਸੁਧਾਰ ਹੋਇਆ। ਜਦੋਂ ਕਾਲ ਪੈ ਜਾਂਦਾ ਸੀ ਉਦੋਂ ਫਿਰ ਉਹ ਕਹਿ ਸਕਦੇ ਹਾਂ ਕਿ ਟੈਕਸ ਮਾਫ ਕਰ ਦਿੰਦਾ ਸੀ, ਜਦੋਂ ਚੰਗੀ ਆਮਦਨ ਹੁੰਦੀ ਸੀ ਟੈਕਸ ਲਾ ਦਿੰਦਾ ਸੀਗਾ। ਤੇ ਵੱਡੀ ਖਾਸ ਗੱਲ ਇਹ ਸੀ ਕਿ ਉਹਨਾਂ ਜ਼ਮਾਨਿਆਂ ਦੇ ਵਿੱਚ ਕਿਸਾਨ ਆਪਦੇ ਆਪ ਨੂੰ ਬਹੁਤ ਵਧੀਆ ਮਹਿਸੂਸ ਕਰਨ ਲੱਗ ਪਏ ਸੀਗੇ। ਕਿਸਾਨ ਆਰਥਿਕਤਾ ਦੇ ਉਹਨਾਂ ਜ਼ਮਾਨਿਆਂ ਤੋਂ ਲੈ ਕੇ ਹੁਣ ਤੱਕ ਆਰਥਿਕਤਾ ਦੇ ਵਿੱਚ ਵੱਡਾ ਯੋਗਦਾਨ ਪਾਉਂਦੇ ਆ। ਕਹਿ ਸਕਦੇ ਆਰਥਿਕ ਨੀਤੀ ਦੇ ਵਿੱਚ ਬਣਾਉਂਦੀਆਂ ਸਰਕਾਰਾਂ ਨੇ, ਪਰ ਉਹਨੂੰ ਇੱਕ ਦੇਸ਼ ਨੂੰ ਖੜਾ ਰੱਖਣ ਦੇ ਵਿੱਚ ਕਿਸਾਨ ਵੱਡਾ ਰੋਲ ਉਹਨਾਂ ਜ਼ਮਾਨਿਆਂ ਤੋਂ ਹੀ ਅਦਾ ਕਰਦੇ ਆਏ ਤੇ ਅੱਜ ਤੱਕ ਜਾਰੀ ਆ। ਇਸ ਤੋਂ ਬਿਨਾਂ ਤੁਹਾਨੂੰ ਖਾਸ ਗੱਲ ਹੋਰ ਦੱਸਦੇ ਆ, ਇਹਨੇ ਕਈ ਜੰਗਾਂ ਲੜੀਆਂ। ਇਹਨੇ ਬੰਗਾਲ ਵਾਲੇ ਪਾਸੇ ਵੀ ਮੁਹਿੰਮ ਤੇ ਗਿਆ ਸੀਗਾ, ਉੱਧਰੋਂ ਵੀ ਚੰਗੀ ਜਿੱਤ ਪ੍ਰਾਪਤ ਕਰਕੇ ਆਇਆ ਸੀ। ਤੇ ਇਹਦੇ ਬਾਰੇ ਤੁਹਾਨੂੰ ਖਾਸ ਗੱਲ ਦੱਸਦੇ ਆ ਵੀ ਇੱਕ ਹਜ਼ਰਤ ਨਿਜ਼ਾਮੂਦੀਨ ਔਲੀਆ ਸਾਹਿਬ ਹੋਏ ਆ, ਉਹਨਾਂ ਦੇ ਨਾਲ ਨਹੀਂ ਸੀ ਇਹਨਾਂ ਦੀ ਬਣਦੀ। ਉੱਥੋਂ ਹੀ ਇੱਕ ਕਹਾਵਤ ਚੱਲੀ ਸੀ ਕਿ Delhi ਹਜੇ ਦੂਰ ਆ। ਤੁਸੀਂ ਸੁਣਿਆ ਹੋਊਗਾ Delhi ਹਾਲੇ ਦੂਰ ਆ। ਉਹ ਕਹਾਵਤ ਵੀ ਇਸੇ ਜ਼ਮਾਨੇ ਤੋਂ ਹੀ ਚੱਲੀ ਸੀਗੀ। ਗੱਲ ਕੀ ਹੋਈ ਸੀ ਕਿ ਹਜ਼ਰਤ ਨਿਜ਼ਾਮੂਦੀਨ ਔਲੀਆ ਦੇ ਕੋਲੇ ਜੂਨਾ ਖਾਂ ਜਾਂਦਾ ਹੁੰਦਾ ਸੀ। ਜੂਨਾ ਖਾਨ ਕੌਣ ਸੀ? ਗਿਆਸੁਦੀਨ ਤੁਗ਼ਲਕ ਦਾ ਮੁੰਡਾ ਸੀ। ਉਹ ਜਾਂਦਾ ਹੁੰਦਾ ਸੀ ਤੇ ਉਹ ਜਿਹੜਾ ਔਲੀਆ ਸਾਹਿਬ ਨੇ ਕਿਹਾ ਵੀ ਲੈ ਗੱਦੀ ਤੈਨੂੰ ਹੀ ਮਿਲਣੀ ਆ, ਤਾਂ ਇਹ ਗੱਲ ਕਿਤੇ ਨਾ ਕਿਤੇ ਪਹੁੰਚ ਗਈ ਗਿਆਸੁਦੀਨ ਤੁਗ਼ਲਕ ਦੇ ਕੋਲੇ। ਗਿਆਸੁਦੀਨ ਤੁਗ਼ਲਕ ਬੰਗਾਲ ਵਾਲੇ ਪਾਸੇ ਸੀ। ਉੱਥੋਂ ਫਿਰ ਉਹਨੇ ਸੁਨੇਹਾ ਘੱਲਿਆ ਵੀ ਜਾਂ ਤਾਂ ਹਜ਼ਰਤ ਨਿਜ਼ਾਮੁਦੀਨ ਔਲੀਆ ਸਾਹਿਬ Delhi ਰਹਿਣਗੇ ਜਾਂ ਫਿਰ ਮੈਂ Delhi 'ਚ ਰਹੂੰਗਾ। ਵੀ ਉਹਨਾਂ ਨੂੰ ਬੇਨਤੀ ਹੈ ਵੀ ਜਾਂ ਤਾਂ ਆਪਦਾ Delhi ਛੱਡ ਕੇ ਤੁਰ ਜਾਣਾ, ਵੀ ਗਿਆਸਪੁਰ ਏਰੀਏ 'ਚ ਰਹਿੰਦੇ ਸੀ, ਉਹ ਛੱਡ ਕੇ ਤੁਰ ਜਾਣ ਇੱਥੋਂ। ਤਾਂ ਜਿਹੜਾ ਔਲੀਏ ਸਾਹਿਬ ਸੀ ਇਹ ਕਹਿੰਦੇ ਵੀ ਨਹੀਂ, ਅਸੀਂ ਤਾਂ ਛੱਡ ਕੇ ਨਹੀਂ ਜਾਣਾ, ਵੀ ਜਦੋਂ ਤੂੰ Delhi ਆਏਗਾ ਉਦੋਂ ਦੇਖੀ ਜਾਊਗੀ। ਹਜ਼ਰਤ ਨਿਜ਼ਾਮੁਦੀਨ ਔਲੀਆ ਸਾਹਿਬ ਨੇ ਆਖਿਆ ਹਨੂਜ਼ Delhi ਦੂਰ ਅਸਤ, ਵੀ ਹਜੇ Delhi ਬਹੁਤ ਦੂਰ ਆ, ਜਦੋਂ ਤੂੰ ਆਏਗਾ ਦੇਖੀ ਜਾਊਗੀ। ਚਲੋ ਵੀ ਆ ਗਿਆ, Delhi ਨਹੀਂ ਆਇਆ ਪਰ Delhi ਦੇ ਨੇੜੇ ਇੱਕ ਅਫਗਾਨਪੁਰ ਏਰੀਆ ਸੀਗਾ, ਉੱਥੇ ਆ ਗਿਆ। ਉੱਥੇ ਫਿਰ ਜਿਹੜਾ ਜੂਨਾ ਖਾਂ ਸੀ ਉਹਨੇ ਸੋਚਿਆ ਵੀ ਮੇਰਾ ਬਾਪੂ ਜੰਗ ਜਿੱਤ ਕੇ ਆਇਆ, ਕਿਉਂ ਨਾ ਇਹਦਾ ਆਲਾ ਸਵਾਗਤ ਕੀਤਾ ਜਾਵੇ। ਉਸੇ ਤਹਿਤ ਹੀ ਫਿਰ ਇਹਨੇ ਕਿ ਅਫਗਾਨਪੁਰ ਦੇ ਵਿੱਚ ਇੱਕ ਲੱਕੜ ਦਾ ਮਹਿਲ ਬਣਾਇਆ, ਚੰਗਾ ਸਵਾਗਤ ਹੋਇਆ, ਉੜੀਸਾ ਦੇ ਹਾਥੀਆਂ ਦਾ ਪ੍ਰਦਰਸ਼ਨ ਵੀ ਹੋਇਆ। ਕਹਿੰਦੇ ਵੀ ਰਾਤ ਦੇ ਵੇਲੇ ਖਾਣਾ ਖਾਧਾ, ਜੂਨਾ ਖਾਂ ਆਖਣ ਲੱਗਿਆ ਉਹਦੇ ਬਾਪੂ ਨੂੰ ਵੀ ਆ ਉੜੀਸਾ ਦੇ ਹਾਥੀ ਆਏ ਆ, ਵੀ ਆਪਾਂ ਇਹਨਾਂ ਦਾ ਪ੍ਰਦਰਸ਼ਨ ਜ਼ਰੂਰ ਦੇਖੀਏ। ਤਾਂ ਉਸ ਸਮੇਂ ਜਦੋਂ ਹਾਥੀ ਕਹਿੰਦੇ ਵੀ ਪ੍ਰਦਰਸ਼ਨੀ ਜਦੋਂ ਕਰਨ ਲੱਗੇ ਤਾਂ ਉਹਨਾਂ ਹਾਥੀਆਂ ਦੀ ਪ੍ਰਦਰਸ਼ਨੀ ਦੇ ਚੱਲਦਿਆਂ ਉਹ ਲੱਕੜ ਦਾ ਮਹਿਲ ਡਿੱਗ ਪਿਆ ਉਹਨਾਂ ਦੀ ਧਮਕ ਦੇ ਨਾਲ। ਉਸ ਧਮਕ ਦੇ ਵਿੱਚ ਹੀ ਗਿਆਸੁਦੀਨ ਤੁਗ਼ਲਕ ਤੇ ਉਹਦਾ ਇੱਕ ਮੁੰਡਾ ਮਹਿਮੂਦ ਸੀ ਨਾਂ ਉਹਦਾ, ਉਹ ਉੱਥੇ ਪੂਰੇ ਹੋ ਗਏ ਸੀਗੇ 1325 ਦੇ ਵਿੱਚ, ਉੱਥੇ ਉਹ ਖਤਮ ਹੋ ਗਏ। ਕੁਝ ਲੋਕਾਂ ਨੇ ਆਖਿਆ ਵੀ ਇਹ ਇੱਕ ਸਿਆਸਤ ਸੀ ਜਿਹਦੇ ਕਰਕੇ ਇੱਕ ਚਾਲ ਚੱਲੀ ਗਈ ਤਾਂ ਡਿੱਗਿਆ, ਪਰ ਇਹਨੂੰ ਜ਼ਿਆਦਾਤਰ ਵਿਦਵਾਨ ਇਹ ਆਖਦੇ ਵੀ ਕੋਈ ਸਿਆਸਤ ਨਹੀਂ ਸੀ, ਇਹ ਇੱਕ ਕੁਦਰਤੀ ਭਾਣਾ ਵਰਤਿਆ ਸੀ। ਕਿਉਂਕਿ ਜੂਨਾ ਖਾਨ ਨੂੰ ਤਾਂ ਗੱਦੀ ਪਹਿਲਾਂ ਹੀ ਆਪਣਾ ਗਿਆਸੁਦੀਨ ਤੁਗ਼ਲਕ ਕਹਿੰਦਾ ਸੀ ਵੀ ਤੈਨੂੰ ਹੀ ਮਿਲਣੀ ਆ, ਹਨਾ, ਉਹ ਤਾਂ ਪਹਿਲਾਂ ਹੀ ਐਲਾਨ ਹੋ ਚੁੱਕਿਆ ਸੀਗਾ। ਇਸੇ ਕਰਕੇ ਕਹਿੰਦੇ ਉਸ ਜ਼ਮਾਨੇ ਦੇ ਵਿੱਚ ਉੱਥੋਂ ਹੀ ਕਹਾਵਤ ਚੱਲੀ, Delhi ਹਾਲੇ ਦੂਰ ਆ, ਕਿਉਂਕਿ ਜਦੋਂ ਗਿਆਸੁਦੀਨ ਤੁਗ਼ਲਕ Delhi ਦੇ ਵਿੱਚ ਪੈਰ ਪਾ ਹੀ ਨਹੀਂ ਸੀ ਸਕਿਆ ਤੇ ਉਸ ਤੋਂ ਪਹਿਲਾਂ ਹੀ ਉਹਦੀ ਮੌਤ ਹੋ ਗਈ ਸੀਗੀ। ਇਸ ਤੋਂ ਬਿਨਾਂ ਜਿਹੜਾ ਗਿਆਸੁਦੀਨ ਤੁਗ਼ਲਕ ਸੀ, ਇਹਨੂੰ ਇਮਾਰਤਾਂ ਬਣਾਉਣ ਦਾ ਬਹੁਤ ਸ਼ੌਂਕ ਸੀ। Delhi ਦੇ ਕੋਲ ਇੱਕ ਤੁਗਲਕਾਬਾਦ ਆ, ਉਹ ਵੀ ਗਿਆਸੁਦੀਨ ਤੁਗ਼ਲਕ ਨੇ ਵਸਾਇਆ ਸੀਗਾ ਤੇ ਉੱਥੇ ਹੀ ਉਹਨੇ ਆਪਦਾ ਬਹੁਤ ਆਲੀਸ਼ਾਨ ਮਹਿਲ ਬਣਾਏ ਸੀਗੇ, ਮੀਨਾ ਬਾਜ਼ਾਰ ਵੀ ਬਣਾਇਆ। ਅਗਰ ਇਹ ਵੀਡੀਓ ਦੇਖਣੀ ਚਾਹੋ ਤਾਂ ਤੁਗਲਕਾਬਾਦ Harbhej Sidhu ਲਿਖ ਕੇ ਸਰਚ ਕਰੋਗੇ ਤਾਂ YouTube ਤੇ ਉਹ ਕਿਲ੍ਹਾ ਵੀ ਤੁਸੀਂ ਵੇਖ ਸਕਦੇ ਹੋ। ਉੱਥੇ ਇਹਨੇ ਇੱਕ ਐਸਾ ਮਹਿਲ ਬਣਾਇਆ ਸੀ ਜਿਹੜਾ ਇੰਨੇ ਕੱਚ ਵਗੈਰਾ, ਇੰਨੇ ਰੰਗੀਨ ਰੋਗਨ ਲਾਏ ਉਹਦੇ ਵਿੱਚ ਕਿ ਜਦੋਂ ਸੂਰਜ ਦੀ ਰੋਸ਼ਨੀ ਪੈਂਦੀ ਸੀ ਤਾਂ ਉਹ ਚਮਕ ਉੱਠਦਾ ਹੁੰਦਾ ਸੀਗਾ। ਇਹ ਸੀ ਅੱਜ ਗੱਲਬਾਤ ਖਾਸ ਤੌਰ ਤੇ ਗਿਆਸੁਦੀਨ ਤੁਗ਼ਲਕ ਦੀ, ਤੇ ਜਿਹਦੇ ਵਿੱਚੋਂ ਮੈਨੂੰ ਸਭ ਤੋਂ ਵਧੀਆ ਕੰਮ ਉਹਦਾ ਇਹ ਲੱਗਿਆ ਸੀ ਕਿ ਯਾਰ ਇਲਾਕੇ ਦੇ ਵਿੱਚ ਭੀਖ ਮੰਗਣੀ ਨਹੀਂ, ਜਿਹਨੂੰ ਲੋੜ ਆ ਤਾਂ ਸਿੱਧਾ ਆਓ ਉੱਥੇ ਵਿਭਾਗ ਦੇ ਕੋਲੇ ਤੇ ਉੱਥੋਂ ਆਪਦੀ ਲੋੜਵੰਦ ਜਿੰਨੀ ਚੀਜ਼ ਲੈ ਜਾਓ। ਇਹ ਉਹਦੇ ਇਲਾਕੇ ਦੀ ਖਾਸ ਗੱਲ ਸੀ। ਸੋ ਅਗਲੇ ਐਪੀਸੋਡ ਦੇ ਵਿੱਚ ਪੜ੍ਹੇ ਲਿਖੇ ਮੂਰਖ ਬਾਦਸ਼ਾਹ ਮੁਹੰਮਦ ਬਿਨ ਤੁਗ਼ਲਕ ਦਾ ਐਪੀਸੋਡ ਲੈ ਕੇ ਮਿਲਾਂਗੇ। ਅਗਰ ਵੀਡੀਓ ਚੰਗੀ ਲੱਗੇ, ਸ਼ੇਅਰ, ਸਬਸਕ੍ਰਾਈਬ ਕਰ ਦਿਓ। ਧੰਨਵਾਦ, ਮਿਹਰਬਾਨੀ।